ਸੋ ਹੇ ਗਾਇਸ, ਕਿਵੇਂ ਤੁਸੀਂ ਸਾਰੇ? ਤੇ ਆਪਾਂ ਪੂਰੇ ਘੈਂਟ ਆ ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਾਡੇ ਦੂਜੇ ਖੇਤ ਵੀ ਆ ਗਿਆ ਹੁਣ ਪਾਣੀ, ਤੇ ਆਪਾਂ ਜਾ ਰਹੇ ਹਾਂ ਮਿੱਟੀ ਲਗਾਉਣ ਮੋਟਰ ਦੇ ਸਾਈਡਾਂ ਤੇ। ਪਿੱਛੇ ਸਾਡਾ ਭੂਆ ਦਾ ਮੁੰਡਾ, ਤੇ ਆਪਾਂ ਹੁਣ ਜਾ ਰਹੇ ਹਾਂ ਹੌਲੀ ਹੌਲੀ। ਆਪਾਂ ਜਾਣਾ ਉੱਥੇ ਮੋਟਰ ਕੋਲੇ, ਤੇ ਦਿਖਾਉਣੇ ਤੁਹਾਨੂੰ ਫਿਰ। ਗਾਇਸ, ਆਪਾਂ ਪਹੁੰਚ ਗਏ ਖੇਤ ਤੇ ਮੌਸਮ ਬੱਦਲਵਾਈ ਬਣੀ ਹੋਈ ਹੈ। 5, 7, 10, 15 ਦਿਨ ਹੋ ਗਏ ਮੀਂਹ ਪਈ ਜਾਂਦਾ ਹੈ ਤੇ ਹੁਣ ਫਿਰ ਮੀਂਹ ਆਉਣ ਦਾ ਇਰਾਦਾ ਹੈ, ਜਿਵੇਂ ਲੱਗਦਾ ਹੈ ਮੀਂਹ। ਤੇ ਆਪਣਾ ਖੇਤ ਤੇ ਆਪਣੇ ਦੂਜੇ ਖੇਤ ਵੀ ਪਾਣੀ ਆ ਗਿਆ। ਇੱਥੇ ਵੀ ਦੇਖੋ, ਆ ਘੱਟੋ ਘੱਟ 3 ਫੁੱਟ ਨੀਵਾਂ ਹੋਵੇਗਾ ਤੇ ਇੱਥੇ ਵੀ ਪਾਣੀ ਚੜ੍ਹ ਗਿਆ, 3 ਫੁੱਟ ਪਾਣੀ ਚੜ੍ਹਿਆ ਹੋਇਆ ਹੈ।
ਇੱਧਰ ਦੇਖੋ ਗਾਇਸ।
ਇੱਧਰ ਫਿਰ ਦੇਖਾਂਗੇ ਤੇ ਆਪਾਂ ਦਿਖਾਉਣੇ ਤੁਹਾਨੂੰ ਜਿਹੜਾ ਆਪਾਂ ਕੰਮ ਆਇਆ। ਗਾਇਸ, ਆਪਾਂ ਆ ਗਏ ਮੋਟਰ ਕੋਲੇ ਤੇ ਵਿੱਚ ਪਾਣੀ ਪਈ ਜਾਂਦਾ ਹੈ। ਤੇ ਆਪਾਂ ਹੁਣ ਬੰਨਾਂਗੇ ਇਹਨੂੰ ਪੱਲੀ ਸਾਈਡਾਂ ਤੋਂ ਵੀ ਬੋਰ 'ਚ ਪਾਣੀ ਨਾ ਪਵੇ। ਤੇ ਮਿਲਦੇ ਤੁਹਾਨੂੰ ਫਿਰ, ਦਿਖਾਉਣੇ ਆ ਵੀ ਕੀ ਸਮਾਚਾਰ। ਪਾਣੀ ਵੀ ਇੰਨਾ ਇੰਨਾ ਹੋਇਆ ਉੱਪਰ ਥੜੇ ਦੇ। ਪਾਣੀ ਯਾਰ ਹੈਗਾ ਹੀ ਬਹੁਤ ਜ਼ਿਆਦਾ ਹੈ। ਚਲੋ ਮਿਲਦੇ ਆ ਗਾਇਸ ਫਿਰ ਕੰਮ ਕੁਮ ਕਰ ਕਰਕੇ। ਥੋੜ੍ਹੀ ਬਹੁਤੀ ਮਿੱਟੀ ਲਗਾਤੀ ਹੈ, ਮਿੱਟੀ ਪੱਟਣੀ ਬਹੁਤ ਔਖੀ ਹੈ। ਹੁਣ ਲਗਾਉਣੇ ਪੱਲੀ ਮਾੜੀ ਜਿਹੀ ਤੇ ਫਿਰ ਤੁਹਾਨੂੰ ਦਿਖਾਉਣੇ ਆ। ਹਜੇ ਪਾਣੀ ਥੋੜ੍ਹਾ ਥੋੜ੍ਹਾ ਜਾ ਰਿਹਾ ਹੈ, ਉਮੀਦ ਹੈ ਕਿ ਪੱਲੀ ਲਗਾ ਰੁਕ ਜਾਏਗਾ। ਦੋ ਪੱਲੀਆਂ ਲਗਾਤੀਆਂ ਨੇ। I hope ਕਿ ਪਾਣੀ ਰੁਕ ਗਿਆ ਹੋਵੇਗਾ। ਤੇ ਇਹ ਤੇ ਪਾਉਣੇ ਆ ਮਿੱਟੀ ਤੇ ਫਿਰ ਦੇਖਦੇ ਹਾਂ ਵੀ ਕਿਵੇਂ, ਆਵਾਜ਼ ਵੂਜ ਤਾਂ ਨਹੀਂ ਆਉਂਦੀ ਕਿਤੇ। ਤੇ ਮਿੱਟੀ ਪੱਟੀ ਨਹੀਂ ਜਾ ਰਹੀ, ਜ਼ੋਰ ਲੱਗਿਆ ਪਿਆ ਹੈ। ਮੌਸਮ ਵੀ ਖਰਾਬ ਹੋਇਆ ਪਿਆ, ਅੰਧੇਰਾ ਅੰਧੇਰਾ ਹੋ ਰਿਹਾ ਹੈ। ਦੇਖਦੇ ਹਾਂ ਕੀ ਬਣਦਾ, ਪਾਣੀ ਵੀ ਬਹੁਤ ਜ਼ਿਆਦਾ ਹੈ। ਗਾਇਸ, ਮਿੱਟੀ ਲਗਾਤੀ ਹੈ, ਮੋਟਰ ਨੂੰ ਘੁੰਡ ਕਢਾਤਾ ਹੈ। ਘੁੰਡ ਕੱਢੀ ਹੋਈ ਮੋਟਰ, ਮਿੱਟੀ ਚੰਗੀ ਤਰ੍ਹਾਂ ਲੱਗ ਗਈ ਹੈ, ਤਿੰਨ ਚਾਰ ਲੇਅਰਾਂ ਪੈ ਗਈਆਂ। ਤੇ ਪੱਟਣੀ ਬਹੁਤ ਜ਼ਿਆਦਾ ਔਖੀ ਸੀ ਤੇ ਤਾਂ ਕਰਕੇ ਥੋੜ੍ਹਾ ਟਾਈਮ ਲੱਗ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਫਿਰ ਪਿਛਾਂਹ ਨੂੰ। ਤੇ ਕੱਲ੍ਹ ਡਿੱਗੇ ਸੀ ਸਕੂਟੀ ਤੋਂ, ਸੱਟਾਂ ਵਾਧੂ ਲੱਗ ਗਈਆਂ, ਤੁਰਿਆ ਵੀ ਨਹੀਂ ਜਾਂਦਾ, ਹੌਲੀ ਹੌਲੀ ਚੱਲਦਾ ਫਿਰ।
ਮੋਟਰ ਨੂੰ ਲੱਗੀ ਇੱਕ ਵਾਰ ਤੇ ਮਿੱਟੀ। ਹੁਣ ਆਪਾਂ ਚੱਲਦੇ ਹਾਂ ਇੱਕ ਵਾਰੀ। ਪਾਣੀ ਅੰਦਰ ਕੋਠੀ 'ਚ ਪੈ ਰਿਹਾ, ਅੰਦਰ ਸੱਪ ਸੁੱਪ ਰਹਿੰਦੇ ਆ, ਡਰ ਡਰ ਵੀ ਬਹੁਤ ਹੈ। ਤੇ ਆਪਾਂ ਹੁਣ ਜਾ ਰਹੇ ਹਾਂ ਹੌਲੀ ਹੌਲੀ। ਪਾਣੀ ਵਧਿਆ ਹੋਇਆ ਹੈ। ਤੇ ਮਿਲਦੇ ਹਾਂ ਫਿਰ, ਮਿਲਦੇ ਹਾਂ ਫਿਰ ਗਾਇਸ ਤੁਹਾਨੂੰ। ਬਾਈਕ ਕੋਲ ਪਹੁੰਚ ਗਏ। ਭੂਆ ਕੋਲ ਤਾਂ ਭੂਆ ਕਾ ਮੁੰਡਾ ਉਹ ਉੱਥੇ ਦਿਖਦਾ ਵੇ। ਦਿਖਾਉਣੇ ਤੁਹਾਨੂੰ ਕੋਲ ਜਾ ਕੇ। ਆਪਾਂ ਆ ਗਏ ਹੁਣ ਸੜਕ ਤੇ, ਤੇ ਭੂਆ ਦਾ ਮੁੰਡਾ ਤੇ ਝੋਨੇ ਦਾ ਬਹੁਤ ਮਾੜਾ ਹਾਲ ਹੋ ਚੁੱਕਿਆ ਹੈ। ਸਾਰੇ ਖੇਤ, ਤਿੰਨ ਖੇਤ ਡੁੱਬ ਗਏ ਤੇ ਡੁੱਬਣ ਦੀ ਕਗਾਰ ਤੇ, ਤੇ ਇੱਕ ਰਹਿ ਗਿਆ ਇੱਕ ਸਾਈਡ। ਬਾਬਾ ਮਿਹਰ ਕਰੇ, ਪਾਣੀ ਜਲਦੀ ਉਤਰ ਜੇ ਤੇ ਕੋਈ ਝੋਨਾ ਝੋਨਾ ਬਚ ਜਾਏ ਲੋਕਾਂ ਦਾ ਵੀ, ਸਾਡਾ ਵੀ ਬਚ ਜਾਏ ਨਾਲ। ਤੇ ਮਿਲਦੇ ਹਾਂ ਫਿਰ ਤੁਹਾਨੂੰ। ਆਪਣਾ ਝੋਨਾ ਹੈਗਾ ਨਹਿਰ ਤੋਂ ਦੂਜੀ ਸਾਈਡ, ਇੱਥੇ ਆਪਣੀ ਨਹਿਰ ਹੈ। ਚਲੋ ਠੀਕ ਹੈ ਗਾਇਸ, ਮਿਲਦੇ ਹਾਂ ਫਿਰ। ਚਲੋ ਠੀਕ ਹੈ ਗਾਇਸ, ਆਪਾਂ ਫਿਰ ਜਾ ਰਹੇ ਹਾਂ ਹੁਣ ਘਰ ਨੂੰ ਤੇ ਮਿਲਦੇ ਹਾਂ ਤੁਹਾਨੂੰ ਫਿਰ ਨੈਕਸਟ ਵਲੌਗ 'ਚ। ਇੱਕ ਵਾਰ ਤਾਂ ਛੋਟੇ ਛੋਟੇ ਵਲੌਗ ਆ ਰਹੇ ਆ, ਕਿਉਂਕਿ ਸਾਨੂੰ ਸਮਝ ਨਹੀਂ ਆ ਰਹੀ ਕਿ ਵੱਡੇ ਵਲੌਗ ਕਿਵੇਂ ਬਣਦੇ ਆ, ਜਾਂ ਸਾਡੇ ਕੋਲ ਕੰਟੈਂਟ, ਕੀ ਕਹਿੰਦੇ ਨੇ, ਕੰਟੈਂਟ ਨਹੀਂ ਹੈਗਾ, ਕੰਟੈਂਟ ਨਹੀਂ, ਬੋਲਣਾ ਵੀ ਨਹੀਂ ਆ ਰਿਹਾ। ਸਾਡੇ ਕੋਲ ਕੰਟੈਂਟ ਨਹੀਂ ਹੈਗਾ ਗਾਇਸ। ਜਿਹੜਾ ਥੋੜਾ ਬਹੁਤਾ ਕੰਟੈਂਟ ਹੁੰਦਾ ਹੈ, ਉਹ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇਦਾਂ ਦੇ ਹੋਰ ਵਲੌਗ ਦੇਖਣ ਲਈ ਕਦੇ ਮਦੇ ਤੇ ਸਾਡੇ ਚੈਨਲ ਨੂੰ ਕਰ ਲਓ ਸ਼ੱਕਰਪਾਰਾ ਤੇ ਮਿਲਦੇ ਹਾਂ ਫਿਰ।